ਗੱਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਬਣ ਵੈੜ ਆ ਇੱਕ ਗੱਬਣ। ਆਓ ਵੀਰ ਜੀ, ਇਹਨੇ ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਵੀਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਬਸ ਕਿਰਪਾ ਗੁਰੂ ਰਾਮਦਾਸ ਜੀ ਵੀਰ ਜੀ।
ਵਧੀਆ ਵੀਰ ਜੀ। ਵੀਰ ਜੀ ਨਾਂ ਦੱਸ ਦਿਓ ਆਪਣਾ।
ਗੁਰਵਿੰਦਰ ਗਿੱਲ ਵੀਰ ਜੀ, ਵੀਪੀਓ ਮਜੀਠਾ, ਡਿਸਟ੍ਰਿਕਟ ਮਜੀਠਾ ਔਰ ਡਿਸਟ੍ਰਿਕਟ ਅੰਮ੍ਰਿਤਸਰ, ਵੀਪੀਓ ਮਜੀਠਾ, ਪਿੰਡ ਵੀ ਮਜੀਠਾ ਵੀਰ ਜੀ।
ਠੀਕ ਹੈ ਜੀ, ਮਜੀਠਾ ਗਿਆ ਹਨਾ ਜੀ।
ਹਾਂਜੀ, ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਵੀਰ ਜੀ।
ਤੇ ਫੋਨ ਨੰਬਰ ਦੱਸਿਓ ਵੀਰ ਜੀ। ਠੀਕ ਹੈ ਜੀ। ਤੇ ਇਹ ਤੋਕੜ ਗੱਬਣ ਵੈੜ ਆ ਗਈ ਇੱਕ ਕੋਲੇ ਹਨਾ ਜੀ?
ਇੱਕ ਵੀਰ ਜੀ ਤੋਕੜ ਗੱਭਣ ਜੋ, ਇੱਕ ਗੱਭਣ ਜੋ ਦੇਣ ਦਾਲ ਖੜਦੀ ਗੱਭਣ ਵੀ, ਉਹ ਵੀ ਚੰਗੀ ਸਾਈਡ ਦੀ ਵੈੜ ਜੋ ਵੱਡੀ ਜੋ ਵੀਰ ਜੀ ਉਹ ਵੀ।
ਹਾਂਜੀ, ਠੀਕ ਹੈ ਜੀ। ਤੇ ਤੋਕੜ ਗੱਬਣ ਦੇ ਥੱਲੇ ਕਿੰਨਾ ਦੁੱਧ ਆ?
ਇਹ ਵੀਰ ਜੀ ਇਹਦੇ ਸਾਰੇ ਸੱਤ ਛੇ ਲੀਟਰ ਦੀ ਫੁੱਲ ਗਾਰੰਟੀ ਵੀਰ ਜੀ ਦੀ।
ਛੇ ਕਿਲੋ ਦੀ ਗਾਰੰਟੀ ਹੈ ਹਨਾ ਜੀ।
ਹਾਂਜੀ ਵੀਰ ਜੀ,
ਤੇ ਖੋਲੋ ਵੀਰ ਜੀ। ਵੇਖੋ ਵੀਰ ਜੀ, ਝੁੰਗੇ ਸਿੰਗ ਦੀ ਆ ਗਈ ਆ ਤੋਕੜ ਗੱਬਣ ਆ, ਛੇ ਸੱਤ ਕਿਲੋ ਦੁੱਧ ਆ, ਛਿਆਂ ਦੀ ਵੀਰ ਕਹਿੰਦਾ ਗਾਰੰਟੀ ਆ।
ਸਾਢੇ ਛੇ ਮਹੀਨੇ ਦੀ
ਸਾਢੇ ਛੇ ਮਹੀਨੇ ਦੀ ਗੱਬਣ ਆ।
ਹਾਂਜੀ ਵੀਰ ਜੀ, ਸਾਢੇ ਛੇ ਮਹੀਨੇ ਦੀ ਗੱਭਣ ਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਸਾਢੇ ਛੇ ਮਹੀਨੇ ਦੀ ਗੱਬਣ ਆ, ਵੱਡੇ ਪੱਲੇ 'ਚ ਗਾਂ ਵਾ। ਵੀਰ ਜੀ ਸੱਜਰ ਨੇ ਚੰਗਾ ਦੁੱਧ ਚਵਾਇਆ ਹੋਊ ਇਹਨੇ।
ਵੀਰ ਜੀ ਅਠਾਰਾਂ ਉੱਨੀ ਲੀਟਰ ਦੁੱਧ ਚੋਇਆ ਵੀਰ ਜੀ ਇਹਦੇ ਥੱਲੇ ਆ ਜੀ।
ਅੱਛਾ ਅੱਛਾ, ਚੰਗੇ ਦੁੱਧ ਦੀ ਚਵਾਈ ਕਰਾਈ ਆ।
ਹੁਣ ਮਹੀਨੇ ਤੋਂ ਦੋ ਰਹਿ ਗਏ ਵੀਰ ਜੀ ਸਾਡੇ ਇਹਦੇ।
ਦੋ ਰਹਿ ਗਏ। ਵੇਖੋ ਵੀਰ ਜੀ, ਚਿੱਟੇ ਸਿੰਗ ਦੀ ਆ ਗਈ ਆ, ਝੁੰਗਾ ਸਿੰਗ ਹਨਾ ਜੀ। ਇਹ ਦੁੱਧ ਵਾਲੀ ਨਿਸ਼ਾਨੀ ਕਿੰਨੀ ਜਾਂਦੀ ਆ, ਚੰਗੀ ਆ, ਲੇਵਾ ਲੂਵਾ ਬਹੁਤ ਸਾਫ ਆ।
ਠੰਡੀ ਵੀਰ ਜੀ ਇੱਕ ਟਾਈਮ ਚਵਾਈ ਕਰਦੇ ਨੇ ਇਹਦੀ।
ਅੱਛਾ, ਚਵਾਈ ਇੱਕ ਟਾਈਮ ਹੁੰਦੀ ਆ ਜੀ।
ਚਵਾਈ ਟਾਈਮ ਇੱਕੋ ਟਾਈਮ ਕਰਨੀ, ਭਾਵੇਂ ਰਾਤ ਨੂੰ ਕਰ ਲਓ, ਭਾਵੇਂ ਵੀਰ ਜੀ ਦਿਨੇ ਕਰ ਲਓ।
ਇਹ ਚਵਾਈ ਇੱਕ ਟਾਈਮ ਆ ਹਨਾ ਜੀ।
ਠੰਡੀ ਧੀੜੀ ਜੇ ਵੀਰ ਜੀ, ਜਿੱਦਾਂ ਮਰਜ਼ੀ ਚਵਾ ਲਓ।
ਠੀਕ ਆ ਜੀ। ਇਹ ਚਵਾਈ ਕਹਿੰਦੇ ਵੀਰ ਹੁਣੀ ਇੱਕ ਟਾਈਮ ਕਰਦੇ ਆ।
ਹਾਂਜੀ ਵੀਰ ਜੀ, ਭਾਵੇਂ ਰਾਤ ਨੂੰ ਕਰ ਲਓ, ਭਾਵੇਂ ਦਿਨੇ ਕਰ ਲਓ ਵੀਰ ਜੀ।
ਅੱਛਾ ਠੀਕ ਹੈ। ਇਹ ਕਿੱਦਾਂ ਘਰ ਵਾਲੇ ਯਾਨੀ ਕਿ ਚਵਾਈ ਹਨਾ?
ਆਪਾਂ ਵੀਰ ਜੀ ਰਾਤ ਨੂੰ ਕੀਤੀ ਇਹ ਚਵਾਈ ਇਹਦੀ।
ਅੱਛਾ ਜੀ। ਤੇ ਉਦਾਂ ਠੰਡੀ ਸੀਲ ਆ ਵੀਰੇ?
ਇਹ ਠੰਡੀ ਦੀ ਵੀਰ ਜੀ ਪੂਰੀ ਸ਼ਾਮ ਨੂੰ ਐ ਫਸਣੀ ਆ।
ਆ ਠੀਕ ਹੈ।
ਹਾਂਜੀ
ਵੇਖੋ ਵੀਰ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰੋ, ਨਾੜਾਂ ਨੂੜਾਂ ਤੇ ਵੇਖੋ ਦੁੱਧ ਵਾਲੀਆਂ ਚੰਗੀ ਆ ਜੀ, ਦੁੱਧ ਵਾਲੀ ਚੰਗੀ ਆ। ਸਾਢੇ ਛੇ ਮਹੀਨੇ ਦੀ ਗੱਭਣ ਹਨਾ ਜੀ।
ਹਾਂਜੀ ਵੀਰ ਜੀ,
ਠੀਕ ਹੈ ਜੀ। ਹੁਣ ਛੇ ਕਿਲੋ ਦੁੱਧ ਦੱਸਿਆ।
ਛੇ ਕਿਲੋ ਵੀਰ ਜੀ ਦੁੱਧ ਵਿੱਚ ਚਵਾਈ ਕਰਕੇ ਖੜੇ ਆਪਣੀ ਵੀਰ ਜੀ, ਭਾਵੇਂ ਚੈੱਕ ਪਾਸ ਦੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਵੀਰ ਜੀ ਕੀ ਕੀ ਮੁੱਲ ਕਰ ਲੈਣਾ?
ਜੀ ਮੁੱਲ ਜੋ ਮਰਜ਼ੀ ਕਰੀਏ ਵੀਰ ਜੀ, ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਤੀਹ ਹਜ਼ਾਰ ਦੀ?
ਹਾਂਜੀ ਵੀਰ ਜੀ,
ਚਲੋ ਹੋਰ ਕਰ ਦਿਓ ਮਾਣ ਹਨਾ ਜੀ।
ਕਰ ਦਿਓ ਵੀਰ ਜੀ, ਤੁਸੀਂ ਕਰ ਦਿਓ, ਦੱਸ ਦਿਓ ਜੀ।
ਅਠਾਈ ਦੀ ਜਾਂ ਤਾਂ ਦੋ ਹੀ ਛੱਡ ਦਿਓ ਚਲੋ।
ਠੀਕ ਹੈ ਵੀਰ ਜੀ, ਦੋ ਹਜ਼ਾਰ ਛੱਡ ਦਿੰਦੇ ਵੀਰ ਜੀ।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਮਿਲਾਵੇ ਜੀ ਮਾਨਤਾਨ ਕਰ ਦਾਂਗੇ ਵੀਰ ਜੀ। ਹੋਰ
ਬਿਲਕੁਲ ਜੀ, ਠੀਕ ਹੈ ਜੀ। ਤੇ ਬਾਕੀ ਵੀਰ ਜੀ ਚੈੱਕ ਪਾਸ ਆ, ਵੀਰ ਕਹਿੰਦਾ ਕੋਈ ਵੀ ਆਵੇ ਆਪਣੀ ਚਵਾਈ ਕਰੇ, ਪਾਸ ਕਰਾਵੇ ਹਨਾ ਵੀਰ ਜੀ।
ਵੀਰ ਜੀ ਮੈਂ ਨਾ ਡਬਲ ਕਮਾਈ ਹੈ ਵੀਰ ਜੀ, ਸਾਈਡ ਦੀ ਵੱਛੀ ਵਧੀਆ ਚੌੜੀ ਵੱਛੀ, ਪੂਰੀ ਪਿੱਠ ਪਾ ਪੂਰਾ ਚੰਗਾ ਹੈ।
ਬਿਲਕੁਲ ਬਿਲਕੁਲ ਜੀ, ਵੱਡੇ ਪੱਲੇ ਜਾ ਗਈ ਹਨਾ ਜੀ।
ਹਾਂਜੀ ਵੀਰ ਜੀ,
ਤੇ ਬਾਕੀ ਕੋਈ ਵੀਰ ਫੋਨ ਲਾਵੇ, ਵੀਰ ਕਹਿੰਦਾ ਅਠਾਈ ਚ ਵੀ ਮਾਨਤਾਨ ਕਰ ਦਾਂਗੇ ਹਨਾ ਵੀਰ ਜੀ।
ਕਰ ਦਾਂਗੇ ਕਰ ਦਾਂਗੇ ਵੀਰ ਜੀ। ਠੰਡੀ ਧੀਰੀ ਜਿੱਥੇ ਮਰਜ਼ੀ ਵੀਰ ਜੀ ਆਈ ਚਵਾਲੇ ਕੋ।
ਬਿਲਕੁਲ ਜੀ, ਠੀਕ ਹੈ ਜੀ। ਇਹ ਠੰਡੀ ਸੀਲ ਹਨਾ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ ਦੂਜੇ ਨੰਬਰ ਤੇ।
ਇਹ ਵੀਰ ਜੀ ਸਾਈਡ ਦੀ ਵੱਛੀ ਜੀ।
ਠੀਕ ਹੈ ਜੀ।
ਇਹ ਜੀ ਇਹਦੇ ਸਾਲੇ ਵੀਹ ਅਠਾਰਾਂ ਲੀਟਰ ਪਹਿਲੇ ਸੂਏ ਚ ਆਇਆ ਅੜਕੇ ਦੂਜੇ ਸੂਏ ਚ।
ਐਰ ਕੀ ਦੂਜਾ ਸੂਆ ਸੂਣੀ ਆ ਹਨਾ ਜੀ।
ਹਾਂਜੀ ਵੀਰ ਜੀ।
ਠੀਕ ਹੈ। ਕਿੰਨੇ ਦਿਨ ਬਾਕੀ ਵੀਰ ਜੀ?
ਜੀ ਦਸ ਤੋਂ ਪੰਦਰਾਂ ਦਿਨ ਲੈ ਜੇ, ਦਸ ਵੀ ਲੈ ਜੇ, ਪੰਦਰਾਂ ਵੀ ਲੈ ਜੇ, ਤੇ ਚੰਗੀ ਵੈੜ ਬਣਨੀ ਵੀਰ ਜੀ।
ਅੱਛਾ ਅੱਛਾ ਜੀ। ਇਹ ਦਸ ਤੋਂ ਪੰਦਰਾਂ ਪੰਦਰਾਂ ਦਿਨ ਖੜਦੀ ਹੈ ਨਾ ਜੀ।
ਪੰਦਰਾਂ ਦਿਨ ਪੰਦਰਾਂ ਦਿਨਾਂ ਦੀ ਹੈਗੀ ਜੀ ਇਹਦੇ।
ਠੀਕ, ਖੋਲੋ ਵੀਰ ਜੀ। ਵੇਖੋ ਵੀਰ ਜੀ, ਚੰਗੀ ਵੈੜ ਆ, ਚਮਕ ਚਮਕ ਚੰਗੀ ਆ, ਵੱਡੇ ਪੱਲੇ 'ਚ ਆ ਗਈ ਆ ਵੈੜ। ਦੂਜਾ ਸੂਆ ਸੂਣੀ ਵਰਗੀ ਹੈ ਨਾ ਵੀਰ ਜੀ।
ਦੂਜਾ ਸੂਆ ਸੂਈ ਵੀਰ ਜੀ।
ਠੀਕ ਹੈ ਜੀ। ਦਿਨ ਵੀਰ ਕਹਿੰਦਾ ਪੰਦਰਾਂ ਬਾਕੀ ਆ।
ਪਹਿਲੇ ਸੂਏ ਵੀਰ ਜੀ ਅਠਾਰਾਂ ਲੀਟਰ ਚ ਆਇਆ ਜੀ ਨੇ।
ਅੱਛਾ ਜੀ।
ਬਾਕੀ ਨਸਲ ਜਾਤ ਵੀਰ ਜੀ, ਠੰਡੀ ਚਮਕ ਪੂਰੀ ਹੈ ਵੈੜ ਦੀ, ਕੱਦ ਕਾਰ ਪੂਰਾ।
ਠੀਕ ਹੈ ਜੀ, ਠੀਕ ਹੈ। ਵੇਖੋ ਵੀਰ ਜੀ, ਚੰਗੀ ਵੈੜ ਆ, ਥਣ ਥੁਣ ਦੀ ਕੁਆਲਿਟੀ ਚੈੱਕ ਕਰੋ। ਚੰਗਾ ਥਣ ਲੱਗਿਆ, ਚਵਾਈ ਵਾਲਾ ਲੱਗਿਆ। ਦਿਨ ਪੰਦਰਾਂ ਵੀਰ ਕਹਿੰਦਾ ਬਾਕੀ ਆ, ਦੁੱਧ ਦਾ ਚੰਗਾ ਰਿਕਾਰਡ ਦੱਸਦਾ ਵੀਰ।
ਬਹੁਤ ਵੀਰ ਜੀ ਠੰਡੀ ਧੀਰੀ ਜੋ।
ਠੀਕ ਆ ਜੀ, ਠੰਡੀ ਸੀਲ ਆ ਹਨਾ ਜੀ।
ਹਾਂਜੀ ਵੀਰ ਜੀ,
ਠੀਕ ਹੈ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਇਹ ਮੁੱਲ ਜੋ ਮਰਜ਼ੀ ਕਹੀਏ, ਸੱਠ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ।
ਸੱਠ ਦੀ?
ਹਾਂਜੀ,
ਚਲੋ ਜਾਇਜ਼ ਹੀ ਕਰ ਦਿਓ ਹਨਾ, ਕਿ ਸਾਹਮਣੇ ਕਿ ਵੀਰ ਨੇ ਦਿਨ ਪੰਦਰਾਂ।
ਦੱਸ ਦਿਓ ਵੀਰ ਜੀ,
ਇਹ ਇੱਕ ਗੱਲ ਹੀ ਕਰ ਦਿਓ ਹੋਰ, ਪੂਰੇ ਪਚਵੰਜਾ ਦੀ ਜਾਣ ਦਿਓ।
ਕਰ ਦਾਂਗੇ ਵੀਰ ਜੀ, ਹੋਰ ਮਾਨ ਕਰਦਾ ਕਰ ਦਾਂਗੇ,
ਹੋਰ ਕਰ ਦਿਓ, ਹੋਰ ਹਜ਼ਾਰ ਦੋ ਹਜ਼ਾਰ ਜਾਣ ਦਿਓ ਹਨਾ, ਕੋਈ ਵੀਰ ਫੋਨ ਲਾਵੇ।
ਕਰ ਦਾਂਗੇ ਵੀਰ ਜੀ।
ਠੀਕ ਹੈ। ਵੇਖੋ ਵੀਰ ਜੀ, ਵੱਡੇ ਪੱਲੇ 'ਚ ਵੈੜ ਆ। ਵੀਰ ਕਹਿੰਦਾ ਪਚਵੰਜਾ 'ਚ ਵੀ ਮਾਂ ਤਾਂ ਚੰਗਾ ਕਰ ਦਾਂਗੇ, ਕੋਈ ਵੀਰ ਫੋਨ ਲਾਵੇ। ਥਣ ਥੁਣ ਚਵਾਈ ਵਾਲਾ ਲੱਗਿਆ ਜੀ, ਦਿਨ ਪੰਦਰਾਂ ਖੜਦੀ ਆ, ਚਮਕ ਵਾਲੀ ਵੈੜ ਆ ਗਈ ਆ ਜੀ।
ਇਹ ਕਮੇਟੀ ਹੈ ਜੀ, ਕੋਈ ਸਾਂਭ ਲਈ ਫਿਰ
ਬਿਲਕੁਲ ਜੀ। ਬਾਕੀ ਤੋਕੜ ਗੱਭਣ ਵੀ ਵੱਡੇ ਪੱਲੇ 'ਚ ਗਾਂ ਵਾ, ਕੋਈ ਵੀਰ ਆਵੇ ਆਪਣੀ ਚਵਾਈ ਕਰੇ, ਪਾਸ ਕਰਾਵੇ ਹਨਾ ਵੀਰ ਜੀ।
ਬਹੁਤ।
ਬਿਲਕੁਲ ਜੀ। ਚੁੰਗਾ ਸਿੰਗ ਆ ਗਿਆ, ਚਿੱਟੇ ਸਿੰਗ ਦੀ ਆ ਗਈ ਆ ਤੋਕੜ ਗੱਭਣ, ਤੇ ਗੱਭਣ ਮੱਛੀ ਵੀ ਚੰਗੀ ਆ। ਵੀਰ ਜੀ ਕੋਈ ਵੀਰ ਜੋੜਾ ਹੀ ਲਊ, ਹੋਰ ਮਾਨਤਾਨ ਕਰ ਦਿਓ।
ਕਰ ਦਾਂਗੇ ਵੀਰ ਜੀ, ਕਰ ਦਾਂਗੇ ਵੀਰ ਜੀ।
ਹਾਂ ਕਰ ਦਿਓ ਹਨਾ ਜੀ। ਠੀਕ ਹੈ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਫਿਰ ਵੀਰ ਜੀ।
ਗੁਰਵਿੰਦਰ ਗਿੱਲ ਵੀਰ ਜੀ, ਵੀਪੀਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ, ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।